Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਆ ਰਹੀ ਹੈ, Canada ਦੇ ਵਿੱਚ 2 ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਦੱਸ ਦੇ ਕਿ ਨਸ਼ਾ ਤਸਕਰੀ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ 2 ਪੰਜਾਬੀ ਮੁੰਡਿਆਂ ਨੂੰ। ਮਨਪ੍ਰੀਤ ਸਿੰਘ ਤੇ ਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਮਨਪ੍ਰੀਤ ਸਿੰਘ ਜਿਸ ਦੀ ਉਮਰ 27 ਸਾਲ ਔਰ ਕਮਲਪ੍ਰੀਤ ਸਿੰਘ ਜਿਸ ਦੀ ਉਮਰ 28 ਸਾਲ ਦੱਸੀ ਜਾ ਰਹੀ ਹੈ। ਦੋਨਾਂ ਨੂੰ ਵੱਖ-ਵੱਖ ਬਾਰਡਰ ਏਰੀਆ ਦੇ ਕੋਲੋਂ ਗ੍ਰਿਫਤਾਰ ਕਰ ਲਿਆ ਗਿਆ ਔਰ 52 52 ਕਿਲੋ ਦੀਆਂ ਕੋਕੀਨ ਦੀਆਂ ਦੇਖ ਸਕਦੇ ਹੋ ਤੁਸੀਂ ਡੱਬੀਆਂ ਬਣਾ ਕੇ ਰੱਖੀਆਂ ਹੋਈਆਂ ਸੀ ਇਹਨਾਂ ਦੇ ਵੱਲੋਂ। ਦੱਸਦੇ ਕਿ ਦੋਨੇ ਮਨਪ੍ਰੀਤ ਤੇ ਕਮਲਪ੍ਰੀਤ ਦੋਨੋਂ ਟਰੱਕ ਡਰਾਈਵਰ ਨੇ ਤੇ ਦੋਨੋਂ ਅਲੱਗ-ਅਲੱਗ ਬਾਰਡਰ ਏਰੀਆ ਦੇ ਉੱਪਰ ਆਪਣਾ ਕੰਮ ਕਰਦੇ ਆ, ਟਰੱਕ ਚਲਾਉਂਦੇ ਆ। ਤਾਂ ਦੱਸਦੇ ਕਿ ਮਨਪ੍ਰੀਤ ਸਿੰਘ ਨੂੰ ਸਾਰਨੀਆ ਬਾਰਡਰ ਓਨਟਾਰੀਓ ਸਟੇਟ ਦੇ ਨਾਲ, ਓਨਟਾਰੀਓ ਪ੍ਰੋਵਿੰਸ ਦੇ ਨਾਲ ਜੋ ਸਾਰਨੀਆ ਬਾਰਡਰ ਲੱਗਦਾ ਹੈ, ਉੱਥੋਂ ਗ੍ਰਿਫਤਾਰ ਕੀਤਾ। ਤੇ ਦੂਜੇ ਪਾਸੇ ਕਮਲਪ੍ਰੀਤ ਸਿੰਘ ਦੀ ਜੇ ਗੱਲ ਕਰੀਏ ਤਾਂ ਉਸ ਨੂੰ Canada ਦੇ, ਦੱਸ ਦਈਏ ਕਿ Canada ਦੇ ਕੈਲਗਰੀ ਤੇ ਅਮਰੀਕਾ ਬਾਰਡਰ ਦੇ ਕੋਲੋਂ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਦੋਨਾਂ ਦੇ ਕੋਲੋਂ 52 52 ਕਿਲੋ ਕੋਕੀਨ ਜਿਹੜੀ ਆ ਬਰਾਮਦ ਹੋਈ ਆ। ਦੇਖ ਸਕਦੇ ਹੋ ਕੋਕੀਨ ਦੀਆਂ ਫੋਟੋਆਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਡੱਬਿਆਂ ਦੇ ਵਿੱਚ ਪਾ ਕੇ ਲੁਕੋਈ ਹੋਈ ਸੀ, ਟਰੱਕਾਂ ਦੇ ਵਿੱਚ ਲੁਕੋਈ ਹੋਈ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਨਪ੍ਰੀਤ ਸਿੰਘ ਤੇ ਕਮਲਪ੍ਰੀਤ ਸਿੰਘ ਜਿਨ੍ਹਾਂ ਦੀ ਉਮਰ ਇੱਕ ਦੀ 27 ਸਾਲ ਹੈ ਤੇ ਕਮਲਪ੍ਰੀਤ ਦੀ 28 ਸਾਲ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਾਰਡਰ ਏਰੀਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਕੋਕੀਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਨ੍ਹਾਂ ਦੀ ਜਿਹੜੀ ਇਹ ਬਰਾਮਦਗੀ ਹੋਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੋਨੇ ਟਰੱਕ ਡਰਾਈਵਰਾਂ ਨੇ ਟਰੱਕਾਂ ਦੇ ਵਿੱਚ ਕੋਕੀਨ ਲੁਕੋਈ ਹੋਈ ਸੀ ਤੇ Canada ਦੇ ਵਿੱਚ 2 ਪੰਜਾਬੀ ਮੁੰਡੇ ਹੋਰ ਗ੍ਰਿਫਤਾਰ ਹੋ ਗਏ। ਹੋਰ ਤਾਂ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਪੰਜਾਬੀ ਮੁੰਡਿਆਂ ਦਾ ਗ੍ਰਿਫਤਾਰ ਹੋਣਾ Canada ਦੇ ਵਿੱਚ ਜਾਰੀ ਹੈ। ਪਹਿਲਾਂ 4 ਇੱਕ ਵਾਰ ਗ੍ਰਿਫਤਾਰ ਹੋਏ ਸੀ ਤੇ ਉਸ ਤੋਂ ਬਾਅਦ 4 ਇੱਕ ਵਾਰ ਗ੍ਰਿਫਤਾਰ ਹੁੰਦੇ ਆ ਤੇ 2 ਜਿਹੜੇ ਆ ਇੱਕ ਵਾਰ ਹੁਣ ਫੇਰ ਗ੍ਰਿਫਤਾਰ ਹੋਏ ਨੇ। 27 ਤੇ 28 ਸਾਲਾਂ ਦੇ ਪੰਜਾਬੀ ਨੌਜਵਾਨ ਨਸ਼ੇ ਦੀ ਤਸਕਰੀ ਦੇ ਵਿੱਚ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੇਖ ਸਕਦੇ ਹੋ ਸਾਰਨੀਆ ਦਾ ਬਾਰਡਰ ਏਰੀਆ ਜਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਮਨਪ੍ਰੀਤ ਸਿੰਘ ਨੂੰ ਤੇ ਕਮਲਪ੍ਰੀਤ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਕੈਲਗਰੀ ਤੇ ਅਮਰੀਕਾ ਦਾ ਜੋ ਬਾਰਡਰ ਲੱਗਦਾ, ਕੈਲਗਰੀ ਦੇ ਨਾਲ ਅਮਰੀਕਾ ਦਾ ਜੋ ਬਾਰਡਰ ਲੱਗਦਾ, ਉਸ ਏਰੀਏ ਤੋਂ ਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਤੇ ਦੋਨਾਂ ਦੇ ਕੋਲੋਂ, ਦੱਸ ਦੇ ਕਿ ਦੋਨਾਂ ਦੇ ਕੋਲੋਂ ਜਿਹੜੀ ਹੈ ਕੋਕੀਨ ਬਰਾਮਦ ਹੋਈ ਹੈ, 52 52 ਕਿਲੋ ਕੋਕੀਨ ਬਰਾਮਦ ਹੋਈ ਹੈ ਤੇ ਕਈ ਮਿਲੀਅਨ ਡਾਲਰ ਇਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ, ਕਈ ਮਿਲੀਅਨ ਡਾਲਰ ਕੋਕੀਨ ਦੀ ਕੀਮਤ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੋਟਸ ਬਾਰਡਰ ਪੈਂਦਾ Canada ਤੇ ਅਮਰੀਕਾ ਦਾ, ਜਿੱਥੋਂ ਕਮਲਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ। ਕੋਟਸ ਬਾਰਡਰ ਹੈਗਾ ਅਮਰੀਕਾ ਤੇ ਕੈਲਗਰੀ ਦਾ ਜਿਹੜਾ ਇੱਕ ਬਾਰਡਰ ਪੈਂਦਾ, ਬਾਰਡਰ ਏਰੀਆ, ਉੱਥੋਂ ਕਮਲਪ੍ਰੀਤ ਸਿੰਘ ਜੋ ਕਿ 28 ਸਾਲਾਂ ਦਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ 27 ਸਾਲਾਂ ਦਾ ਮਨਪ੍ਰੀਤ ਸਿੰਘ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਓਨਟਾਰੀਓ ਬਾਰਡਰ ਏਰੀਆ ਤੋਂ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਕ੍ਰਾਈਮ ਦੀ ਦੁਨੀਆ ਦੇ ਵੱਲ ਧੱਕੇ ਜਾ ਰਹੇ ਆ ਪੰਜਾਬੀ ਮੁੰਡੇ, ਲਗਾਤਾਰ ਜਿਹੜਾ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾ ਕੇ ਅਜਿਹਾ ਕੰਮ ਕਰਦੇ ਆ। ਦੇਖ ਸਕਦੇ ਹੋ 52 ਕਿਲੋ ਹੈਰੋਇਨ ਕੋਕੀਨ ਜਿਹੜੀ ਜਿਸ ਦੀ ਕੀਮਤ ਦੱਸਿਆ ਜਾ ਰਿਹਾ ਹੈ ਕਈ ਮਿਲੀਅਨ ਡਾਲਰ, ਦੱਸ ਦਈਏ ਕਿ ਕਈ ਮਿਲੀਅਨ ਡਾਲਰ ਜਿਹੜੀ ਹੈ ਇਸ ਦੀ ਕੀਮਤ ਦੱਸਿਆ ਜਾ ਰਿਹਾ ਤੇ ਕਰੋੜਾਂ ਰੁਪਇਆ ਇਸ ਦਾ ਬਣਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਟਰੱਕ ਡਰਾਈਵਰ ਨੇ ਦੋਨੇ ਟਰੱਕ ਚਲਾ ਰਹੇ ਸੀ, ਟਰੱਕ ਚਲਾਉਂਦੇ ਜਦੋਂ ਬਾਰਡਰ ਏਰੀਆ ਦੇ ਉੱਪਰ ਪਹੁੰਚਦੇ ਆ ਤਾਂ ਉੱਥੇ ਸ਼ਨਾਖਤ ਹੁੰਦੀ ਹੈ, ਪੂਰੀ ਤਰ੍ਹਾਂ ਸ਼ਨਾਖਤ ਹੁੰਦੀ ਹੈ। ਤੇ ਜਦੋਂ ਵੱਖ-ਵੱਖ ਫੇਸਸ ਦੇ ਵਿੱਚ, ਜਿਵੇਂ ਆਪਾਂ ਕਹਿ ਲਈਏ ਕਿ ਪਹਿਲਾਂ ਇੱਕ ਵਾਰ ਜਿਹੜੀ ਹੈ ਚੈਕਿੰਗ ਕੀਤੀ ਜਾਂਦੀ ਹੈ ਤੇ ਫਿਰ ਦੂਜਾ ਫੇਸ ਚੱਲਦਾ ਚੈਕਿੰਗ ਦਾ, ਫਿਰ ਦੂਜੇ ਫੇਸ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ। ਤਾਂ ਦੱਸ ਦਈਏ ਕਿ ਵੱਖੋ ਵੱਖਰੇ ਬਾਰਡਰ ਏਰੀਆ ਦੇ ਕੋਲੋਂ, ਇੱਕ ਸਾਰਨੀਆ ਤੇ ਇੱਕ Coutts border area. Coutts border area ਪੈਂਦਾ ਕੈਲਗਰੀ ਤੇ ਅਮਰੀਕਾ ਦਾ ਸਾਂਝਾ ਬਾਰਡਰ ਹੈਗਾ। ਤੇ ਦੱਸ ਦਈਏ ਕਿ ਦੂਜੇ ਪਾਸੇ ਸਾਰਨੀਆ ਜਿਹੜਾ ਓਨਟਾਰੀਓ ਪ੍ਰੋਵਿੰਸ ਦੇ ਨਾਲ ਜਿੱਥੋਂ ਅਮਰੀਕਾ ਦਾ ਬਾਰਡਰ ਲੱਗਦਾ, ਜਿੱਥੋਂ ਹੱਦ ਲੱਗਦੀ ਹੈ, ਉੱਥੋਂ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। 52 ਕਿਲੋ ਹੈ ਕੋਕੀਨ ਜਿਹੜੀ ਹੈ ਮਨਪ੍ਰੀਤ ਸਿੰਘ ਦੇ ਕੋਲੋਂ ਬਰਾਮਦ ਹੋਈ ਹੈ ਤੇ ਨਾਲ ਹੀ ਕਮਲਪ੍ਰੀਤ ਸਿੰਘ ਦੇ ਕੋਲੋਂ ਵੀ 52 ਕਿਲੋ ਕੋਕੀਨ ਬਰਾਮਦ ਹੋਈ ਹੈ ਤੇ ਕਈ ਕਰੋੜਾਂ ਰੁਪਇਆ ਇਹਨਾਂ ਕੋਕੀਨ ਦੀ ਜਿਹੜੀ ਹੈ ਵੈਲਿਊ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਹੈ ਅੰਟਾਰੀਓ ਦੇ ਵਿੱਚ, ਦੱਸ ਦਈਏ ਕਿ ਲਗਾਤਾਰ ਪੁਲਿਸ ਛਾਪੇਮਾਰੀ ਕਰ ਰਹੀ ਸੀ ਔਰ ਉਸ ਤੋਂ ਬਾਅਦ ਲਗਾਤਾਰ, ਕਿਉਂਕਿ ਕਈ ਵਾਰ ਕੀ ਹੁੰਦਾ ਹੈਗਾ ਜਦੋਂ ਨਸ਼ਾ, ਹਾਲਾਂਕਿ ਤੁਹਾਨੂੰ ਪਤਾ ਕਿ Canada ਦੇ ਵਿੱਚ ਵੀ ਆਮ ਹੀ ਹੈ ਨਸ਼ਾ, ਪਰ ਉੱਥੇ ਤਾਂ BC ਦੇ ਵਿੱਚ ਤਾਂ ਤੁਹਾਨੂੰ ਪਤਾ ਕਿ 2.5 ਗ੍ਰਾਮ ਜਿਹੜਾ ਲੀਗਲ ਵੀ ਕਰ ਦਿੱਤਾ ਗਿਆ ਸੀ ਰੱਖਣਾ। ਤਾਂ ਉਸ ਤੋਂ ਬਾਅਦ ਲਗਾਤਾਰ ਕਈ ਵਾਰ ਅਮਰੀਕਾ ਤੇ Canada ਦੇ ਬਾਰਡਰ ਤੋਂ ਜਿਹੜੇ ਟਰੱਕ ਚੱਲਦੇ ਆ, ਕਿਉਂਕਿ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੱਕ ਅਮਰੀਕਾ ਤੇ Canada ਬਾਰਡਰ ਕ੍ਰਾਸ ਕਰਦੇ ਆ ਕਮਰਸ਼ੀਅਲ ਪਰਪਸ ਦੇ ਲਈ, ਆਪਣੇ ਕੰਮਾਂ ਕਾਰਾਂ ਦੇ ਲਈ। ਪਰ ਉਸ ਤੋਂ ਬਾਅਦ ਜਿਹੜਾ ਇੱਥੋਂ ਹੀ ਇਹੀ ਬਾਰਡਰ ਕਿਹਾ ਜਾਂਦਾ ਅਮਰੀਕਾ ਤੇ Canada ਦਾ, ਜਿੱਥੋਂ ਸਭ ਤੋਂ ਵੱਧ ਸਮਗਲਿੰਗ ਕੋਕੀਨ ਦੀ ਹੁੰਦੀ ਹੈ। ਵੱਡੇ ਵੱਡੇ ਧਨਾਢ ਜਿਹੜੇ Canada ਦੇ ਵਿੱਚ ਅੱਜ ਬੈਠੇ ਆ, ਉਹਨਾਂ ਨੇ ਜਿੰਨੀ ਕੋਕੀਨ ਜਿਹੜੀ ਹੈ ਬਣਾਈ ਹੈ, ਜਿੰਨੀ ਕੋਕੀਨ ਵੇਚੀ ਹੈ, ਤਾਂ ਅਮਰੀਕਾ Canada ਬਾਰਡਰ ਦੇ ਏਰੀਏ ਤੋਂ ਹੀ ਜਿਹੜਾ ਲੰਘਦੀ ਸੀ। ਪਰ ਦੱਸ ਦਈਏ ਕਿ ਹੁਣ ਇਹਨਾਂ ਦੋ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। 52 ਕਿਲੋ ਹੈਰੋਇਨ ਦਾ ਪੈਕਟ ਦੇਖ ਸਕਦੇ ਹੋ, ਹੈਰੋਇਨ ਦੇ ਡੱਬੇ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਜਿਹੜੀ ਕੋਕੀਨ ਹੈ, ਤੁਸੀਂ ਦੇਖ ਸਕਦੇ ਹੋ ਕੋਕੀਨ ਇਹਨਾਂ ਦੇ ਵਿੱਚ ਪਈ ਹੈ ਤੇ ਕੋਕੀਨ 52 ਕਿਲੋ ਦੱਸੀ ਜਾ ਰਹੀ ਹੈ ਦੋਨਾਂ ਦੇ ਕੋਲੋਂ ਜੋ ਬਰਾਮਦ ਹੋਈ ਹੈ, ਮਨਪ੍ਰੀਤ ਸਿੰਘ ਤੇ ਨਾਲ ਹੀ ਕਮਲਪ੍ਰੀਤ ਸਿੰਘ। ਮਨਪ੍ਰੀਤ ਸਿੰਘ ਦੀ ਉਮਰ 27 ਸਾਲ ਹੈ ਤੇ ਕਮਲਪ੍ਰੀਤ ਦੀ 28 ਸਾਲ। ਅਸੀਂ ਬਾਰ-ਬਾਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਬੇਨਤੀ ਕਰਦੇ ਹਾਂ ਕਿ ਇੱਕੋ ਅਪੀਲ ਕਰਦੇ ਹਾਂ ਕਿ ਜਦੋਂ ਵੀ ਬਾਹਰਲੇ ਮੁਲਕਾਂ ਦੇ ਵੱਲ ਜਾਂਦੇ ਹੋ, ਤੁਹਾਡੇ ਮਾਪਿਓ ਤੁਹਾਡੇ ਤੇ ਬਹੁਤ ਆਸਾਂ ਲਾ ਕੇ ਤੁਹਾਨੂੰ ਭੇਜਦੇ ਆ, ਲੱਖਾਂ ਰੁਪਇਆ ਤੁਹਾਡੇ ਤੇ ਲਾਉਂਦੇ ਆ, ਪਰ ਉੱਥੇ ਜਾ ਕੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਤੁਸੀਂ ਨਾ ਦਾਖਲ ਹੋਵੋ। ਕ੍ਰਾਈਮ ਦੀ ਦੁਨੀਆ ਦਾ ਅੰਤ ਬੁਰਾ ਹੀ ਬੁਰਾ। ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦੀ ਡਿਪੋਰਟੇਸ਼ਨ ਜਿਹੜੀ ਹੈ ਹੋ ਸਕਦੀ ਹੈ ਆਉਣ ਵਾਲੇ ਕਈ ਸਾਲਾਂ ਦੇ ਵਿੱਚ, ਤੇ ਉੱਥੇ ਵੀ ਸਜ਼ਾ ਭੁਗਤਣਗੇ। ਤੇ ਇੱਥੇ ਮਾਪਿਆਂ ਨੇ ਭੇਜਿਆ ਸੀ ਚੰਗੀ ਰੋਜੀ ਰੋਟੀ ਕਮਾਉਣ ਦੇ ਲਈ ਕਿ ਸਾਡੇ ਪੁੱਤ ਬਾਹਰ ਜਾਣਗੇ, ਉੱਥੇ ਆ ਕੇ ਚੰਗਾ ਕਾਰੋਬਾਰ ਕਰਨਗੇ, ਪਰ ਜਦੋਂ ਕ੍ਰਾਈਮ ਦੀ ਦੁਨੀਆ ਦੇ ਵੱਲ ਵੱਧ ਜਾਂਦੇ ਆ ਤਾਂ ਉਸ ਤੋਂ ਬਾਅਦ ਬੇਹੱਦ ਔਖਾ ਹੈ।